ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਗੱਲ ਕਰਾਂਗੇ ਨਗਰ ਨਿਗਮ ਚੋਣਾਂ ਦੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵੱਖੋ-ਵੱਖ ਚਾਰ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਨਗਰ ਨਿਗਮ ਚੋਣਾਂ ਜਿਹੜੀਆਂ ਸਨ, ਉਹਨਾਂ ਦੀ ਪ੍ਰਕਿਰਿਆ ਜਾਰੀ ਸੀ, ਜਿਨ੍ਹਾਂ ਦੇ ਚੋਣ ਨਤੀਜੇ ਜਿਹੜੇ ਨੇ ਉਹ ਨਿਕਲ ਕੇ ਸਾਹਮਣੇ ਆ ਰਹੇ ਨੇ। ਉੱਥੇ ਹੀ ਗੁਰਦਾਸਪੁਰ ਦੇ ਵਿੱਚ ਵੀ, ਸ਼ਹਿਰ ਗੁਰਦਾਸਪੁਰ ਦੀ ਜੋ ਸੋਲਾਂ ਨੰਬਰ ਵਾਰਡ ਦੇ ਵਿੱਚ ਵੀ ਜਿਹੜੀ ਜ਼ਿਮਨੀ ਚੋਣਾਂ, ਕਹਿਣ ਦਾ ਮਤਲਬ ਬਾਈ ਇਲੈਕਸ਼ਨ ਜਿਹੜੀ ਉਹਦੀ ਪ੍ਰਕਿਰਿਆ ਜਾਰੀ ਸੀ ਤੇ ਜਿਸ ਦੇ ਚੋਣ ਨਤੀਜੇ ਨੇ ਜਿਹੜੇ ਉਹ ਸਾਹਮਣੇ ਆ ਚੁੱਕੇ ਨੇ ਤੇ ਜੋ ਚੋਣ ਨਤੀਜੇ ਨੇ ਉਹ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਆਏ ਨੇ। ਤੁਹਾਨੂੰ ਦੱਸ ਦਈਏ ਕਿ ਜੇ ਮੁਕਾਬਲੇ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਦਰਮਿਆਨ, ਦੋ ਉਮੀਦਵਾਰਾਂ ਦੇ ਦਰਮਿਆਨ ਜੋ ਨੇ ਉਹ ਅ, ਸ- ਫਸਵੇਂ ਮੁਕਾਬਲੇ ਹੋਏ ਨੇ। ਸੋ ਕਾਂਗਰਸ ਦੇ ਜੋ ਉਮੀਦਵਾਰ ਨੇ ਵਰੁਣ ਵਰੁਣ ਸ਼ਰਮਾ, ਉਹ ਬਾਈ ਵੋਟਾਂ ਦੇ ਫਰਕ ਦੇ ਨਾਲ ਕਰੀਬ ਜੋ ਨੇ ਉਹ ਆਮ ਆਦਮੀ ਪਾਰਟੀ ਦੇ ਜੋ ਹਰਦੀਪ ਸਿੰਘ ਬੇਦੀ ਨੇ ਉਹਨਾਂ ਨੂੰ ਹਰਾ ਕੇ ਜੇਤੂ ਉਹਨਾਂ ਨੂੰ ਕਰਾਰ ਜਿਹੜਾ ਉਹ ਦੇ ਦਿੱਤਾ ਗਿਆ। ਸੋ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜੋ ਉਨੱਤੀ ਦੇ ਕਰੀਬ ਗੁਰਦਾਸਪੁਰ ਦੀਆਂ ਵਾਰਡਾਂ ਸਨ, ਉੱਥੇ ਕਾਂਗਰਸ ਦਾ ਪੂਰੀ ਤਰ੍ਹਾਂ ਉਨੱਤੀ ਦੀਆਂ ਉਨੱਤੀ ਵਾਰਡਾਂ ਤੇ ਕਬਜ਼ਾ ਸੀ। ਸੋ ਇਹਨਾਂ ਦੇ ਵਿੱਚੋਂ ਇੱਕ ਵਾਰਡ ਤੋਂ ਜਿਵੇਂ ਇੱਕ ਐਮਸੀ ਦੀ ਜੋ ਮੌਤ ਹੋ ਜਾਂਦੀ ਹੈ, ਜਿਵੇਂ ਪੁਰਸ਼ੋਤਮ ਲਾਲ ਦੀ, ਸੋ ਇਹ ਬਾਈ ਇਲੈਕਸ਼ਨ ਉਹਨਾਂ ਦੀ ਮੌਤ ਹੋਣ ਕਾਰਨ ਬਾਈ ਇਲੈਕਸ਼ਨ ਸੋਲਾਂ ਨੰਬਰ ਵਾਰਡ ਦੇ ਵਿੱਚ ਜਿਹੜੀ ਕਰਵਾਈ ਗਈ ਸੀ, ਜਿੱਥੋਂ ਦੁਬਾਰਾ ਜੋ ਬ- ਕਬਜ਼ਾ ਫਿਰ ਕਾਂਗਰਸ ਪਾਰਟੀ ਦਾ ਜਿਹੜਾ ਬ- ਤੁਹਾਨੂੰ ਦੱਸ ਦਈਏ ਕਿ ਬਰਕਰਾਰ ਰਿਹਾ। ਸੋ ਹੁਣ ਜਿੱਤ ਤੋਂ ਉਪਰੰਤ ਜੋ ਵਿਧਾਇਕ ਨੇ ਬਰਿੰਦਰਮੀਤ ਸਿੰਘ ਪਾਹੜਾ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਤੋਂ ਇਲਾਵਾ ਜੋ ਨਗਰ ਨਿਗ- ਨਿਗਮ ਦੇ ਪ੍ਰਧਾਨ ਨੇ ਬਲਜੀਤ ਸਿੰਘ ਪਾਹੜਾ, ਉਹਨਾਂ ਤੋਂ ਇਲਾਵਾ ਜੋ ਜੇਤੂ ਉਮੀਦਵਾਰ ਨੇ ਵਰੁਣ ਸ਼ਰਮਾ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਜੋ ਇਸ ਜਿੱਤ ਨੂੰ ਲੈ ਕੇ ਉਹ ਕੀ ਕਹਿੰਦੇ ਨੇ।
ਮੇਰੀ ਇਲੈਕਸ਼ਨ ਅ, ਝਾੜੂ ਵਾਲਿਆਂ ਨਾਲ ਸੀ, ਸਰਕਾਰ ਨਾਲ ਸੀ। ਜੇ ਕੋਈ ਟੀਚਰ ਲੱਗਾ ਸੀ ਤੇ ਡੀਓ ਨੇ ਫੋਨ ਕੀਤੇ ਆ, ਮੇਰੇ ਖਿਆਲ ਇੱਥੇ ਮੈਡਮ ਆ ਡੀਓ ਸ਼ਾਇਦ, ਉਹਨਾਂ ਨੇ ਫੋਨ ਕੀਤੇ ਟੀਚਰਾਂ ਨੂੰ। ਜੇ ਕੋਈ ਆਂਗਣਵਾੜੀ ਵਰਕਰ ਲੱਗੀ, ਉਹਨਾਂ ਨੂੰ ਅਫਸਰਾਂ ਦੇ ਟੈਲੀਫੋਨ ਗਏ ਆ, ਪੁਲਿਸ ਪ੍ਰਸ਼ਾਸਨ ਐਸਐਚਓ ਦੇ ਫੋਨ ਗਏ ਆ, ਡੀਐਸਪੀਆਂ ਦੇ ਫੋਨ ਗਏ ਆ, ਔਰ ਜਿਹੜੇ ਜਿਹੜੇ ਡਿਪਾਰਟਮੈਂਟ 'ਚ ਮੁਲਾਜ਼ਮ ਲੱਗਾ ਸੀ ਉਹਨਾਂ ਦੇ ਟੈਲੀਫੋਨ ਗਏ ਆ। ਔਰ ਇੱਥੋਂ ਇੰਨਾ ਜ਼ੋਰ ਲਾਇਆ ਕਿ ਇਹ ਸੀਟ ਭਾਵੇਂ ਕੁਛ ਹੋ ਜੇ, ਪਾਹੜਾ ਜਿੱਤਣਾ ਨਹੀਂ ਚਾਹੀਦਾ, ਨਾ ਇਹਦਾ ਬੰਦਾ ਜਿੱਤਣਾ ਚਾਹੀਦਾ। ਇਸ ਪਵਿੱਤਰ ਮੰਦਿਰ ਦੇ ਅੱਗੇ ਖੜਿਆ ਹਮੇਸ਼ਾ ਇੱਥੋਂ ਨਤਮਸਤਕ ਹੋ ਕੇ ਜਾਈਦਾ। ਜਿਸ ਦਿਨ ਫਾਈਲ ਜਮ੍ਹਾਂ ਕਰਾਈ ਸੀ, ਉਸ ਦਿਨ ਵੀ ਇੱਥੇ ਫਾਈਲ ਅ, ਆਪਣੇ ਬਜਰੰਗ ਬਲੀ ਜੀ ਦੇ ਪੈਰਾਂ ਦੇ ਵਿੱਚ ਹਨੂਮਾਨ ਜੀ ਦੇ ਚਰਨਾਂ ਦੀ ਰੱਖ ਕੇ, ਉਹਨਾਂ ਦਾ ਆਸ਼ੀਰਵਾਦ ਪੰਡਤ ਜੀ ਕੋਲ ਲੈ ਕੇ ਤੇ ਅਸੀਂ ਉਹ ਜਿਹੜੀ ਫਾਈਲ ਵਰੁਣ ਸ਼ਰਮਾ ਦੀ ਜਿਹੜੀ ਜਮ੍ਹਾਂ ਕਰਾਈ ਸੀ, ਅੱਜ ਜਿੱਤਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਆ ਕੇ ਫਿਰ ਨਤਮਸਤਕ ਹੋਏ ਆ। ਔਰ ਉਸ ਤੋਂ ਬਾਅਦ ਮੈਂ ਗੁਰਦਾਸਪੁਰ ਦੀ ਸੰਗਤ ਦਾ ਜਿੰਨਾ ਧੰਨਵਾਦ ਕਰਨਾ ਓਨਾ ਹੀ ਥੋੜਾ ਆ, ਕਿਉਂਕਿ ਜਿਹੜਾ ਮਾਣ ਇਹਨਾਂ ਨੇ ਅੱਜ ਦਿੱਤਾ ਆ, ਇਹਨੂੰ ਫਲ ਦੋ ਹਜ਼ਾਰ ਸਤਾਈ ਚ ਐਡਾ ਵੱਡਾ ਹੁਣ ਪੈਣਾ ਆ, ਕਿਉਂਕਿ ਪਾਰਟੀ ਵੀ ਸਮਝੇਗੀ ਕਿ ਜਿਹੜੇ ਲੋਕ ਇੰਨਾ ਪਿਆਰ ਕਰਦੇ ਆ, ਇੱਕ ਸਿੰਗਲ ਵਾਰਡ ਦੇ ਵਿੱਚ ਇਲੈਕਸ਼ਨ, ਇਹ ਵੀ ਨਹੀਂ ਵੀ ਇੱਥੇ ਪੰਜ ਸੱਤ ਵਾਰਡਾਂ ਦੀ ਇਲੈਕਸ਼ਨ ਆ, ਤੇ ਤੁਸੀਂ ਸਮਝ ਸਕਦੇ ਹੋ ਕਿ ਇੱਕ ਸਿੰਗਲ ਵਾਰਡ ਦੇ ਵਿੱਚ ਇਲੈਕਸ਼ਨ ਦੇ ਨਾਲ ਸਰਕਾਰ ਨਾਲ ਟਾਕਰਾ ਲਾਉਣਾ, ਮੱਥਾ ਲਾਉਣਾ ਔਰ ਮੱਥਾ ਲਾਉਣਾ। ਮੇਰੀ ਇਲੈਕਸ਼ਨ ਜਿਹੜੀ ਆ, ਮੈਂ ਅੱਜ ਤੱਕ ਓਪਨਲੀ ਕਹਿਣਾ, ਜ਼ਿੰਦਗੀ ਦੇ ਵਿੱਚ ਅੱਜ ਸੱਤ ਸਾਲ ਤੋਂ ਵੱਧ ਸਮਾਂ ਹੋ ਗਿਆ ਨਾ ਸਰਕਾਰ 'ਚ ਕਿੰਨੀਆਂ ਬਾਈ ਇਲੈਕਸ਼ਨ ਆਈਆਂ, ਕੋਈ ਮੁਲਾਜ਼ਮ ਇਹ ਕਹਿ ਦੇ ਕਿ ਬਰਿੰਦਰ ਪਾੜੇ ਨੇ ਅੱਜ ਤੱਕ ਕਿਸੇ ਅਫਸਰ ਦਾ ਸਾਥ ਲਿਆ ਹੋਏ, ਆਪਣੀ ਸਰਕਾਰਾਂ ਦਾ ਸਾਥ ਲਿਆ ਕੇ ਇਲੈਕਸ਼ਨ ਲੜੀ ਹੋਵੇ। ਮੈਂ ਅੱਜ ਵੀ ਲੋਕਾਂ ਨੂੰ ਕਹਿਣਾ, ਤੁਹਾਡੇ ਅਗਾੜੀ ਸੀਸ ਝੁਕਦਾ, ਔਰ ਮੈਂ ਇਹ ਕਹਾਂਗਾ ਜਿਹੜਾ ਲੀਡਰ ਚਾਹੇ ਉਹ ਬਰਿੰਦਰ ਪਾੜਾ ਹੋਵੇ, ਕਿਸੇ ਮੁਲਾਜ਼ਮ ਨੂੰ, ਕਿਸੇ ਵਪਾਰੀ ਨੂੰ ਦਬਕਾ ਮਾਰੇ ਵੋਟ ਲਈ, ਉਹਦੀ ਮਸ਼ੀਨ ਤੇ ਜਾ ਕੇ ਇਦਾਂ ਹੀ ਮੰਜੀ ਠੋਕਿਓ, ਚਾਹੇ ਮੈਂ ਹੋਵਾਂ ਚਾਹੇ ਕੋਈ ਹੋਵੇ ਜਿਹੜਾ ਗਲਤ ਕੰਮ ਕਰਦਾ, ਜਿੱਦਾਂ ਇਹਦੀ ਮੰਜੀ ਠੋਕੀ ਆ। ਪਰ ਪਰ ਮੈਂ ਨਾਲ ਆਪਣੇ ਵੱਲੋਂ ਇਹ ਜ਼ਰੂਰ ਸਿਫਾਰਿਸ਼ ਕਰਨੀ ਚਾਹੂੰਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਔਰ ਇਹਨਾਂ ਦੇ ਜਿਹੜੇ ਉਹ ਡਾਕਟਰ ਸਾਹਿਬ ਕਿਹੜੇ ਆ ਉੱਥੋਂ, ਸੰਦੀਪ ਪਾਠਕ ਜੀ, ਔਰ ਸਮੁੱਚੇ ਇਹਨਾਂ ਦੀ ਪਾਰਟੀ ਨੂੰ ਜ਼ਰੂਰ ਇਹ ਬੇਨਤੀ ਕਰਾਂਗਾ ਕਿ ਜਿਹੜੀ ਚੇਅਰਮੈਨੀ ਸਾਡੇ ਇੱਥੋਂ ਦੇ ਸਾਹਿਬ ਬਹਾਦਰ ਨੂੰ ਦਿੱਤੀ ਆ, ਬਹੁਤ ਵਾਰ ਤੁਸੀਂ ਚੈੱਕ ਕਰ ਲਿਆ, ਮੈਂ ਇਹ ਨਹੀਂ ਕਹਿਣ ਲੱਗਾ ਖੋਲਿਓ, ਮੈਂ ਇਹ ਕਹਿਣ ਲੱਗਾ ਕੈਬਨਿਟ ਰੈਂਕ ਦਿਓ, ਕੈਬਨਿਟ ਰੈਂਕ ਦਿਓ ਔਰ ਉਹਨਾਂ ਨੂੰ ਦੋ ਹਜ਼ਾਰ ਸਤਾਈ ਦਾ ਅੱਜ ਚਿਹਰਾ ਅਨਾਉਂਸ ਕਰੋ। ਮੈਂ ਤੁਹਾਡੇ ਪੈਰ ਧੋ ਧੋ ਪੀਊਂਗਾ ਜੇ ਤੁਸੀਂ ਸਤਾਈ ਦਾ ਚਿਹਰਾ ਅੱਜ ਅਨਾਉਂਸ ਕਰ ਦਿਓ। ਸੋ ਇਸ ਕਰਕੇ ਮੇਰੀ ਇਹ ਸਿਫਾਰਿਸ਼ ਜ਼ਰੂਰ ਭਗਵੰਤ ਮਾਨ ਜੀ ਤੇ ਡਾਕਟਰ ਸੰਦੀਪ ਪਾਠਕ ਜੀ ਮੰਨਣ, ਕਿਉਂਕਿ ਇਹ ਵਿਰੋਧੀਆਂ ਦੀ ਸਿਫਾਰਿਸ਼ ਚੰਗੀ ਤੇ ਮੰਨ ਲੈਣੀ ਚਾਹੀਦੀ ਆ, ਉਹ ਚੰਗੀ, ਕਿਉਂਕਿ ਹੋਰ ਤੇ ਕੋਈ ਮੰਨਦੇ ਨਹੀਂ, ਕਿਉਂਕਿ ਜਿੱਥੇ ਡਿਵੈਲਪਮੈਂਟ ਕਰਨੇ ਆ ਉੱਥੇ ਹੀ ਪੰਗਾ ਆ। ਹੁਣ ਚੌਂਕ ਬਣਾ ਰਹੇ ਆ, ਭਾਈ ਲਾਲੋ ਚੌਂਕ, ਦੱਸੋ ਸਾਡੀਆਂ ਗੱਡੀਆਂ ਲੰਘਣੀਆਂ ਉੱਥੋਂ? ਆ ਤੁਸੀਂ ਕਾਲੀਆ ਜੀ ਰੋਜ਼ ਲਾਈਵ ਹੋ ਜਾਂਦੇ ਹੋ ਜਾ ਕੇ, ਇੱਥੇ ਵਿਜੇ ਜੀ ਰੋਜ਼ ਲਾਈਵ ਹੋ ਜਾਂਦੇ ਆ ਜਾ ਕੇ, ਟ੍ਰੈਫਿਕ ਜਾਮ ਹੋ ਗਿਆ, ਟ੍ਰੈਫਿਕ ਜਾਮ ਹੋ ਗਿਆ। ਕੀ ਗੱਲ, ਪਾੜੇ ਦੀਆਂ ਗੱਡੀਆਂ ਲੰਘਦੀਆਂ ਉੱਥੋਂ? ਜੇ ਅਸੀਂ ਇਨੀਸ਼ੀਏਟਿਵ ਲਿਆ ਭਾਈ ਲਾਲੋ ਚੌਂਕ ਉੱਥੇ ਬਣਾਉਣ ਦਾ ਅਸੀਂ ਗੱਲ ਕੀਤੀ ਆ, ਰਾਤ ਤਿੰਨ ਵਜੇ ਤੱਕ ਡਿਪਟੀ ਕਮਿਸ਼ਨਰ ਗੁਰਦਾਸਪੁਰ, ਮੈਂ ਸਿੱਧੇ ਨਾਲ ਲੈਣਾ, ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਸਾਰੇ ਪ੍ਰਸ਼ਾਸਨ ਨੇ ਸੁੱਤੇ ਨਹੀਂ ਰਾਤ ਕਿ ਬਹਿਲ ਸਾਹਿਬ ਕਹਿੰਦੇ ਚੌਂਕ ਨਹੀਂ ਬਣ ਦੇਣਾ। ਚੌਂਕ ਬਣਾਉਣਾ, ਮਰਨਾ ਪਊ ਮਰਜੂ ਚੌਂਕ 'ਚ ਚੌਂਕ ਬਣੂਗਾ ਗੁਰਦਾਸਪੁਰ ਦਾ। ਮੈਂ ਤੁਹਾਨੂੰ ਕਹਿੰਦਾ ਕੱਲਾ ਲੜਾਈ ਲੜਾਂਗਾ ਕੱਲਾ। ਕਿਉਂ ਨਹੀਂ ਬਣਾਉਣ ਦੇਣਾ ਭਾਈ? ਲੋਕਾਂ ਦਾ ਚੌਂਕ, ਲੋਕ ਉੱਥੋਂ ਲੰਘਦੇ ਆ। ਟੈਕਨੀਕਲੀ ਗੱਲ ਕਰੋ ਮੇਰੇ ਨਾਲ, ਉੱਥੇ ਚੁਰਾਹਾ ਬਣਦਾ, ਜਦੋਂ ਤੁਸੀਂ ਫਲਾਈ ਉੱਥੋਂ ਅੰਡਰਬ੍ਰਿਜ ਤੋਂ ਲੰਘਦੇ ਹੋ, ਕਿੰਨੇ ਐਕਸੀਡੈਂਟ ਹੋਏ ਆ। ਇਹ ਡੀਸੀ ਸਾਹਿਬ ਤੁਸੀਂ ਲਿਖ ਕੇ ਦਿਓ ਵੀ ਜੇ ਇੱਥੋਂ ਕੋਈ ਬੰਦਾ ਮਰ ਗਿਆ ਮੈਂ ਜ਼ਿੰਮੇਵਾਰ ਆ। ਇਹਦੇ ਕੋਲ ਵੀ ਲਿਖਾਓ ਕਿ ਜੇ ਕੋਈ ਬੰਦਾ ਮਰ ਗਿਆ ਜਾਂ ਜ਼ਿੰਮੇਵਾਰ ਅਸੀਂ ਪੂਰ ਦਿੰਦੇ ਆ। ਹੱਦ ਹੋ ਗਈ ਯਾਰ, ਕੋਈ ਗੱਲ ਬੰਦਿਆਂ ਵਾਲੀ ਰਹੀ ਨਹੀਂ।
ਦੇਖੋ, ਬਰਦਾਸ਼ਤ ਦੀ ਕੋਈ ਲਿਮਟ ਹੁੰਦੀ ਆ, ਉਹ ਜਿੰਨਾ ਚਿਰ ਕਰ ਸਕਦੇ ਸੀ ਕੀਤੀ ਆ। ਚੌਂਕ ਵੀ ਬਣੇਗਾ ਔਰ ਡਿਵੈਲਪਮੈਂਟ ਦੇ ਕੰਮ ਇਦਾਂ ਹੀ ਜਾਰੀ ਰਹਿਣਗੇ। ਨਾ ਅਸੀਂ ਕੱਲ ਡਰੇ ਇਹਨਾਂ ਲੋਕਾਂ ਤੋਂ, ਨਾ ਅਸੀਂ ਪਰਸੋਂ ਡਰੀਏ ਤੇ ਨਾ ਰਹਿੰਦੀ ਜ਼ਿੰਦਗੀ ਤੱਕ ਡਰੀਏ। ਡਰਨਾ ਇੱਕ ਜਿੱਥੇ ਖੜੇ ਆ ਪਰਮਾਤਮਾ ਕੋ, ਤੇ ਇੱਕ ਮੈਂ ਡਰਦਾ ਆਪਦੀ ਸੰਗਤ ਤੋਂ, ਜਿਨ੍ਹਾਂ ਦੇ ਕਰਕੇ ਇੱਕ ਛੋਟਾ ਜਿਹਾ ਨਿਮਾਣੇ ਜਿਹਨੂੰ ਇਹਨਾਂ ਨੇ ਮੌਕਾ ਦਿੱਤਾ ਇੱਥੋਂ ਦੀ ਸੇਵਾ ਕਰਨ ਦਾ ਦੂਜੀ ਵਾਰ। ਔਰ ਤੁਸੀਂ ਇਹ ਸਮਝ ਸਕਦੇ ਹੋ ਜਿੰਨਾ ਕੂੜ ਪ੍ਰਚਾਰ ਇਸ ਵਾਰਡ ਦੇ ਵਿੱਚ ਇਹਨਾਂ ਲੋਕਾਂ ਨੇ ਕੀਤਾ, ਇੱਥੋਂ ਤੱਕ ਕਿਹਾ ਕਿ ਪਾੜੇ ਦੇ ਧੌਣ 'ਚ ਕਿੱਲੀ ਆ ਉਨੱਤੀਆਂ ਵਾਲੀ, ਕੱਢ ਦਿਓ ਐਰਕਾ ਉਨੱਤੀਆਂ ਹੋਇਓ। ਉਹ ਉਹ ਗੱਲ ਸੁਣ ਲਓ ਓਏ, ਇਹੋ ਹੀ ਗੱਲ ਬਾਈ ਤੇ ਸਤਾਰਾਂ 'ਚ ਵੀ ਬਹੁਤ ਲੋਕਾਂ ਨੇ ਝੂਠ ਬੋਲਿਆ, ਮੇਰੀ ਕਿੱਲੀ ਹੈ ਹੀ ਨਹੀਂ, ਮੇਰੀ ਤੇ ਧੌਣ ਵੇ। ਕੋਈ ਜੁੱਤੀ ਪਾਲਸ਼ ਕਰਨ ਵਾਲਾ ਰਿਕਸ਼ੇ ਵਾਲਾ ਵੀ ਧੌਣ ਨੂੰ ਵਲ ਪਾ ਦਿੰਦਾ ਫੜ ਕੇ ਜਦੋਂ ਮੇਰੀ ਜੱਫੀ ਪਾਉਂਦਾ। ਇਹਦੇ 'ਚ ਕਿੱਲੀ ਹੈ ਨਹੀਂ, ਭਾਵੇਂ ਆਪਰੇਸ਼ਨ ਕਰਕੇ ਵੇਖ ਲਓ, ਜੇ ਕਿੱਲੀ ਹੈ ਨਹੀਂ ਤੇ ਅੱਜ ਇੱਕ ਬਾਈ ਇਲੈਕਸ਼ਨ ਜਿਹੜੀ ਆ ਸਰਕਾਰ ਨਾਲ ਤੇ ਅਕਾਲੀ ਦਲ ਨਾਲ ਲੜ ਕੇ ਵੀ ਜਿੱਤ ਗਿਆ। ਸੋ ਮੈਂ ਲੋਕਾਂ ਨੂੰ ਇਹੋ ਬੇਨਤੀ ਕਰਾਂਗਾ, ਇਹੋ ਜਿਹੇ ਲੋਕਾਂ ਨੂੰ ਜਿਸ ਤਰ੍ਹਾਂ ਤੁਸੀਂ ਮੂੰਹ ਤੋੜ ਜਵਾਬ ਦਿੱਤਾ, ਆਉਣ ਵਾਲੇ ਸਮੇਂ 'ਚ ਇਹਦੇ ਨਾਲ ਬਾਕੀ ਵੀ ਬੰਦਿਆਂ ਦਾ ਜਿਹੜਾ ਮਨੋਬਲ ਵੱਧਦਾ ਕਿ ਕੰਮ ਦੀਆਂ ਵੋਟਾਂ ਪੈਂਦੀਆਂ ਨੇ। ਸੋ ਮੈਂ ਇੱਕ ਵਾਰ ਫੇਰ ਸਮੁੱਚੇ ਮੀਡੀਆ ਦਾ, ਪੁਲਿਸ ਪ੍ਰਸ਼ਾਸਨ ਦਾ, ਉਹਨਾਂ ਉਹਨਾਂ ਦਾ ਵੀ ਧੰਨਵਾਦ ਜਿੰਨੇ ਕੁ ਉਹਨਾਂ ਦੀ ਅੱਖ ਦੀ ਸ਼ਰਮ ਰੱਖੀ, ਤੇ ਉਹਨਾਂ ਕੁ ਉਹਨਾਂ ਦਾ ਧੰਨਵਾਦ ਨਹੀਂ ਜਿੰਨੇ ਕੁ ਉਹਨਾਂ ਨੇ ਰਾਤ ਆਪਣੇ ਟਾਇਰ ਘਸਾਏ ਤੇ ਜੋ ਜੋ ਉਹਨਾਂ ਦਾ ਜੋ ਸਮਾਨ ਵਰਤਾਇਆ।
ਵੀਰੇ ਮਾਈਕ ਦੋਵੇਂ ਲਾ ਲਈ। ਇਸ ਇਲੈਕਸ਼ਨ ਨੂੰ ਸਤਾਈ ਨਾਲ ਜੋੜਿਆ ਜਾ ਸਕਦਾ।
ਮੈਂ ਤੇ ਇਹੋ ਹੀ ਸਮਝਦਾ, ਤੁਸੀਂ ਸਿਆਣੇ ਜੇ, ਮੈਂ ਕੀ ਕਹਿਣਾ। ਤੇ ਸੈਮੀ ਫਾਈਨਲ, ਇਹ ਤੋਂ ਵੱਡਾ ਸੈਮੀ ਫਾਈਨਲ ਕਿਹੜਾ ਕਰਾਉਣਾ ਜੇ ਮੇਰਾ?
ਇਹ ਸਤਾਈ ਹੈ, ਇਹ ਸਰਕਾਰ ਆ, ਉਦੋਂ ਜਨਰਲ ਇਲੈਕਸ਼ਨ ਹੋਣੀ ਆ।
ਇਹ ਸਤਾਈ ਹੋਈ ਆ। ਔਰ ਇੱਕ ਗੱਲ ਹੋਰ ਕਹਿ ਦਿੰਦਾ, ਮੇਰੇ ਅੰਦਰ ਅੱਗ ਆ, ਅੱਗ ਕੰਮ ਕਰਨ ਦੀ।
ਇਹ ਸਤਾਈ ਹੋ ਗਈ ਦੀ ਹੈ।
ਮੈਂ ਜੋ ਗੁਰਦਾਸਪੁਰ ਦਾ ਸਵਾਰਿਆ ਨਾ, ਮੈਂ ਚੈਲੰਜ ਕਰਨਾ ਓਪਨ, ਜਿੱਥੇ ਮਰਜ਼ੀ ਕੋਈ ਡਿਬੇਟ ਕਰ ਲੇ, ਜੋ ਇਲਾਕੇ ਦਾ ਕੀਤਾ ਆ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਸਤਾਈ ਦੇ ਵਿੱਚ ਗਵਰਨਮੈਂਟ ਆਵੇ, ਪ੍ਰਮਾਤਮਾ ਚੰਗੀ ਕੁਰਸੀ ਤੇ ਬਿਠਾਵੇ। ਜੇ ਗੁਰਦਾਸਪੁਰ ਚ ਦੋ ਹਜ਼ਾਰ ਬੱਤੀ ਚ ਕੋਈ ਕਾਗਜ਼ ਭਰਨ ਲੱਗਿਆ ਦਸ ਹਜ਼ਾਰ ਵਾਰੀ ਨਾ ਸੋਚੇ, ਇੰਨਾ ਕੰਮ ਕਰਾ ਦਿਉ ਸੌ ਕੱਲੇ ਕੱਲੇ ਘਰ ਪੂਰੀ ਕਨਸਟੀਚੁਐਂਸੀ ਚ, ਚਾਹੇ ਮੇਰਾ ਕੋਈ ਅਕਾਲੀ ਦਲ ਵਾਲਾ, ਚਾਹੇ ਬੀਜੇਪੀ ਵਾਲਾ ਤੇ ਚਾਹੇ ਝਾੜੂ ਵਾਲਾ, ਆਮ ਵਰਕਰ, ਲੀਡਰ ਨਹੀਂ, ਆਮ ਵਰਕਰ ਦੇ ਘਰ ਬੂਹਾ ਖੜਕਾ ਕੇ ਜਾਵਾਂਗਾ ਔਰ ਮੈਂ ਕੱਲੇ ਕੱਲੇ ਘਰ ਦਾ ਕੰਮ ਕਰਾਂਗਾ। ਔਰ ਆਹ ਜਿਹੜੀ ਗੱਲ ਰਹੀ ਆ, ਵਰੁਣ ਸ਼ਰਮਾ ਨੂੰ ਵਧਾਈ ਵੀ ਦਿੰਦਾ ਔਰ ਮੈਂ ਬਲਜੀਤ ਜੋ ਕਮੇਟੀ ਪ੍ਰਧਾਨ ਨੇ, ਜਿਨ੍ਹਾਂ ਨੇ ਉਨੱਤੀ ਚੋਂ ਉਨੱਤੀ ਵਾਰਡਾਂ ਪਹਿਲਾਂ ਜਿੱਤੀਆਂ ਸੀ ਔਰ ਬਖੂਬੀ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਅੱਜ ਉਹ ਉਨੱਤੀ ਨੂੰ ਫੇਰ ਉਨੱਤੀ ਕਰ ਦਿੱਤਾ, ਇਹਨਾਂ ਨੂੰ ਵੀ ਇਹ ਗੱਲ ਕਹਾਂਗਾ ਕਿ ਜਿੱਤ ਹੋ ਗਈ ਆ, ਪ੍ਰਮਾਤਮਾ ਦਾ ਸ਼ੁਕਰਾਨਾ ਕਰੋ, ਲੋਕਾਂ ਦਾ ਧੰਨਵਾਦ ਕਰੋ ਔਰ ਕੱਲ ਤੋਂ ਹੀ ਜੁਟ ਜਾਓ। ਆਉਣ ਵਾਲੇ ਦਿਨਾਂ ਦੇ ਵਿੱਚ ਉਨੱਤੀ ਦੀਆਂ ਉਨੱਤੀ ਵਾਰਡਾਂ 'ਚ ਵਰਿੰਦਰਮੀਤ ਸਿੰਘ ਪਾੜਾ, ਉਹਨਾਂ ਦਾ ਬ੍ਰਦਰ ਬਲਜੀਤ ਸਿੰਘ ਪਾੜਾ ਕਮੇਟੀ ਪ੍ਰਧਾਨ ਤੇ ਸਾਰੇ ਮੇਰੇ ਭਰਾ ਜਿੰਨੇ ਐਮਸੀ ਨੇ, ਕੱਲੀ ਕੱਲੀ ਵਾਰਡ ਦੇ ਵਿੱਚ door to door copy pen ਫੜ ਕੇ ਜਾਵਾਂਗੇ, ਉਹਨਾਂ ਦੇ ਕੰਮ ਕਰਾਂਗੇ ਔਰ ਸੌ ਪਰਸੈਂਟ ਆਪਣੇ ਸ਼ਹਿਰ ਨੂੰ ਮੈਂ ਆਉਣ ਵਾਲੇ ਕੁਝ ਮਹੀਨਿਆਂ ਤੱਕ ਟੱਚ ਕਰਕੇ ਇੱਕ ਕੰਮ ਕਰਾਵਾਂਗਾ। ਰਹੀ ਗੱਲ ਪੈਸਿਆਂ ਦੀ, ਰਹੀ ਗੱਲ ਫੰਡ ਕਿੱਥੋਂ ਆਉਣੇ ਆ, ਕਿਉਂਕਿ ਇਸ ਸਰਕਾਰ ਤੇ ਮਲੰਗ ਸਰਕਾਰ ਆ, ਅਜੇ ਤੱਕ ਇਹਨਾਂ ਨੇ ਰੁਪਈਆ ਨਹੀਂ ਦਿੱਤਾ। ਜਿਹੜੀ ਚੀਜ਼ ਮੈਂ ਬੱਸ ਸਟੈਂਡ ਬਣਾਇਆ, ਉਦਘਾਟਨ ਕਰਨ ਸਾਹਿਬ ਬਹਾਦਰ ਆ ਗਏ, ਉਹ ਵੀ ਮੈਨੂੰ ਟੱਕਿਆ ਕਿੱਦਾਂ ਫੋਨ ਮਾਰ ਮਾਰ ਕੇ, ਤੇ ਅੰਡਰਬ੍ਰਿਜ ਦਾ ਆ ਗਏ ਵੀ ਇਹਨੇ ਇਹ ਬਣਾਇਆ। ਅੱਛਾ, ਹੁਣ ਉੱਥੇ ਜੱਚਾ ਬੱਚਾ ਵਾਰਡ ਬਣ ਰਹੀ ਆ, ਜਿੱਥੇ ਮੇਰਾ ਪੱਥਰ ਲੱਗਾ ਦਸ ਕਰੋੜ ਰੁਪਈਏ ਦੇ ਨਾਲ, ਉਹ ਛੇ ਮਹੀਨੇ ਬੰਦ ਕਰਾਈ, ਫਿਰ ਕਹੀ ਫੜ ਕੇ ਮਾਰੀ ਬੜੀ ਜ਼ੋਰ ਨਾਲ ਵੀ ਮੈਂ ਸ਼ੁਰੂ ਕਰਾਤੀ ਆ, ਉਹ ਕਈ ਲੱਖ 'ਚ ਵੱਜੀ ਅੱਜ। ਇਹ ਤਾਂ ਨਹੀਂ ਗੱਲ ਬਣਦੀ ਯਾਰ, ਜਦੋਂ ਬੰਦਾ ਬਾਰ-ਬਾਰ ਹਰਦਾ। ਇੱਕ ਪਿੰਡ ਦਾ ਸਰਪੰਚ ਐਮਐਲਏ ਬਣ ਗਿਆ ਯਾਰ ਬਾਈ ਦੇ ਵਿੱਚ। ਇਹ ਤੇ ਇਹਨਾਂ ਦਾ ਪਰਿਵਾਰ ਚਾਰ ਵਾਰੀ ਐਮਐਲਏ, ਵਜ਼ੀਰ, ਐਸਐਸ ਬੋਰਡ ਦਾ ਸਮਾਨ ਕਦੀ ਉਧਰ ਖਾਧਾ ਜਾ ਕੇ, ਕਦੀ ਇੱਧਰ ਖਾਧਾ ਜਾ ਕੇ, ਕਦੀ ਕਾਰਪੋਰੇਸ਼ਨ ਹੈਲਥ ਦਾ ਖਾਧਾ ਜਾ ਕੇ। ਅੱਛਾ, ਇਹ ਬੋਲਦੇ ਸੀ ਵੀ ਪਾੜਾ ਜੀ ਆਹ ਕਰਦਾ, ਪਾੜਾ ਉਹ ਕਰਦਾ। ਪਾੜਾ ਲੋਕਾਂ ਦੇ ਚਰਨਾਂ ਵੱਲ ਵੇਖਦਾ, ਪਾੜਾ ਲੋਕਾਂ ਦੀ ਸੇਵਾ ਕਰਦਾ, ਪਾੜਾ ਲੋਕਾਂ ਦੀ ਸੇਵਾ ਕਰਦਾ ਰਹੂਗਾ। ਮੈਂ ਸਾਰੀ ਜ਼ਿੰਦਗੀ ਆਪਦੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਵੀ ਕਹਾਂਗਾ, ਜ਼ਿੰਦਗੀ 'ਚ ਕੋਈ ਮੈਨੂੰ ਚੁਣੇ ਨਾ ਚੁਣੇ, ਮੇਰਾ ਜਿਹੜਾ ਸੀਸ ਆ ਗੁਰਦਾਸਪੁਰ ਦੇ ਕੱਲੇ ਕੱਲੇ ਵਰਕਰ ਦੇ ਅੱਗੇ ਸੀਸ ਝੁਕਦਾ ਰਹੂਗਾ, ਕਿਉਂਕਿ ਜੋ ਮਾਣ ਮੈਨੂੰ ਅੱਜ ਦੇ ਦਿੱਤਾ ਇਹਨਾਂ ਨੇ, ਮੈਂ ਜ਼ਿੰਦਗੀ 'ਚ ਭੁਲਾ ਨਹੀਂ ਸਕਦਾ। ਸੋ ਤੁਹਾਡਾ ਪ੍ਰੈਸ ਵਾਲਿਆਂ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂਗਾ ਪ੍ਰਧਾਨ ਜੀ ਨੂੰ ਤੇ ਵਰੁਣ ਨੂੰ ਕਿ ਛੋਟੇ ਦੋ ਸ਼ਬਦ ਧੰਨਵਾਦ ਦੇ ਤੁਸੀਂ ਵੀ ਜ਼ਰੂਰ ਗੁਰਦਾਸਪੁਰ ਦੇ ਲੋਕਾਂ ਲਈ ਕਹੋ।
ਸੋ ਅਸੀਂ ਕੱਲੇ ਕੱਲੇ ਦੇ ਘਰ ਜਾ ਕੇ ਵੀ ਧੰਨਵਾਦ ਕਰੀਏ ਤੇ ਨਹੀਂ ਕਰ ਸਕਦੇ। ਸੋ ਇੰਨਾ ਵਿਸ਼ਵਾਸ ਦਿਵਾਉਣਾ ਹੈ ਕਿ ਪਹਿਲਾਂ ਵੀ ਸਾਡੇ ਸਾਰੇ ਕਾਉਂਸਲਰ ਨੇ, ਅੱਜ ਫੇਰ ਉਨੱਤੀ ਹੋ ਗਏ ਨੇ ਕਾਂਗਰਸ ਪਾਰਟੀ ਦੇ। ਇੰਨਾ ਵਿਸ਼ਵਾਸ ਦਿਵਾਉਣਾ ਕਿ ਪਹਿਲਾਂ ਵੀ ਵਰੁਣ ਜਿਵੇਂ ਦੋ ਸਾਲ ਤੋਂ ਆਪਣੀ ਵਾਰਡ ਦੇ ਵਿੱਚ ਮੇਰੇ ਕੋਲ ਕੰਮ ਕਰਵਾ ਰਿਹਾ, ਆਉਣ ਵਾਲੇ ਦਿਨਾਂ ਵਿੱਚ ਇਹਦੀ ਵਾਰਡ ਦੇ ਵਿੱਚ ਕੋਈ ਵੀ ਜੇ ਕੋਈ ਸਮੱਸਿਆ, ਆਲਰੇਡੀ ਬਹੁਤੇ ਕੰਮ ਅਸੀਂ ਕੰਪਲੀਟ ਕਰ ਚੁੱਕੇ ਹਾਂ, ਜਿਹੜੇ ਵੀ ਕੰਮ ਹੋਣਗੇ ਉਹ ਪਹਿਲ ਦੇ ਆਧਾਰ ਤੇ ਕਰਾਂਗੇ। ਇਹ ਜਿਹੜੀ ਵੋਟਾਂ ਰਾਹੀਂ ਲੋਕ ਜਿਤਾਉਂਦੇ ਨੇ, ਇਹਦੇ ਨਾਲ ਐਨਰਜੀ ਮਿਲਦੀ ਆ। ਹੁਣ ਆ ਜਿਹੜਾ ਸਾਲ ਅਗਲਾ ਚੜ੍ਹਨਾ, ਇਹਦੇ ਵਿੱਚ ਅਸੀਂ ਪੂਰੇ ਸ਼ਹਿਰ ਦੇ ਵਿੱਚ ਹਰ ਵਾਰਡ ਦੇ ਵਿੱਚ ਅਗਲਾ ਸਾਲ ਜਿਹੜਾ ਡਿਵੈਲਪਮੈਂਟ ਦਾ ਪੂਰਾ ਜ਼ੋਰ ਰੱਖਾਂਗੇ ਤੇ ਜਿੰਨੇ ਵੀ ਸ਼ਹਿਰ 'ਚ ਜਿਹੜੀਆਂ ਸਮੱਸਿਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਸੋ ਮੈਂ ਇੱਕ ਵਾਰੀ ਫੇਰ ਸਾਰੇ ਗੁਰਦਾਸਪੁਰ ਵਾਸੀਆਂ ਦਾ, ਖਾਸ ਕਰਕੇ ਵਾਰਡ ਨੰਬਰ ਸੋਲਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਫੇਰ ਪਿਆਰ ਦਾ ਸਬੂਤ ਦਿੱਤਾ। ਸਰਕਾਰ ਹੋਣ ਦੇ ਬਾਵਜੂਦ ਵੀ, ਇੰਨਾ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਸਾਡੇ ਛੋਟੇ ਭਰਾ ਵਰੁਣ ਨੂੰ ਇੱਥੋਂ ਜਿਤਾ ਕੇ ਫਿਰ ਮੇਰੇ ਕੋਲ ਇੱਥੇ ਹਾਊਸ ਦੇ ਵਿੱਚ ਬੈਠਣ ਲਈ ਭੇਜਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਨੇ ਜੇ ਕੋਈ ਸਰਕਾਰੀ ਮੁਲਾਜ਼ਮ ਉਹਨੂੰ ਫੋਨ, ਉਹਨੂੰ ਥ੍ਰੈਟ, ਉਹਨੂੰ ਤੇ ਫੇਰ ਵੀ ਆਪਾਂ ਕਿ ਇੱਕ ਹਫ਼ਤੇ ਦੇ, ਜਿਵੇਂ ਐਮਐਲਏ ਸਾਹਿਬ ਨੇ ਪਹਿਲਾਂ ਵੀ ਦੱਸਿਆ ਕਿ ਇਹਨਾਂ ਨੇ ਤੇ ਕੋਈ ਨਸ਼ਾ ਨਹੀਂ ਛੱਡਿਆ, ਕੋਈ ਆਟੇ ਦੀ ਬੋਰੀਆਂ ਕੀ ਜੂਸ ਬਿਸਕਿਟ, ਪੂਰਾ ਇੰਦਰ ਦੀ ਚੱਕੀ ਤੋਂ ਪੂਰਾ ਜ਼ੋਰ ਲਾਇਆ, ਪੂਰਾ ਜ਼ੋਰ ਲਾਇਆ ਕਿ ਜਿਹੜੇ ਸਾਡੇ ਅਕਾਲੀ ਦਲ ਦੇ ਆਮ ਪਾਰਟੀ ਦੇ ਕੈਂਡੀਡੇਟ ਸੀ ਦੋਨੋਂ ਇੱਕ ਹੋ ਗਏ ਕਿ ਆਪਾਂ ਬਸ ਇਹਨੂੰ ਢਾਹ ਲਈਏ।
ਇੰਦਰ ਦੀ ਇੰਦਰ ਦੀ ਚੱਕੀ
ਚਲੋ ਮੈਂ ਵਾਰਡ ਨੰਬਰ ਸੋਲਾਂ ਦੇ ਵਾਸਤੇ ਬਹੁਤ ਇੱਕ ਉਹਨੇ ਇੱਕ ਸੁਨੇਹਾ ਦਿੱਤਾ, ਸਰਕਾਰ ਜਿਹਦੀ ਮਰਜ਼ੀ ਹੋਏ ਕੰਮ ਕਰਨ ਦਾ, ਵੋਟ ਉਹਨੂੰ ਹੀ ਜਿਹੜਾ ਕੰਮ ਕਰੂਗਾ। ਤੇ ਮੈਂ ਆਪਣੇ ਪ੍ਰਧਾਨ ਕਮੇਟੀ ਪ੍ਰਧਾਨ ਜੀ ਸਰਦਾਰ ਬਲਜੀਤ ਸਿੰਘ ਪਾਰਾ, ਐਮਐਲਏ ਸਾਹਿਬ ਸਰਦਾਰ ਬਰਿੰਦਰਮੀਤ ਸਿੰਘ ਪਾਰਾ, ਜਿਨ੍ਹਾਂ ਨੇ ਮੇਰੇ ਨਾਲ ਬਹੁਤ ਸਾਥ ਦਿੱਤਾ, ਅੱਗੇ ਹੋ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਲੈਕਸ਼ਨ ਲੜੇ ਤੇ ਇਲੈਕਸ਼ਨ ਜਿਤਾਇਆ।
ਸੋ ਨਗਰ ਨਿਗਮ ਚੋਣਾਂ ਦੇ ਨਤੀਜਿਆਂ ਦੇ ਚੱਲਦਿਆਂ ਗੁਰਦਾਸਪੁਰ ਦੀ ਸੋਲਾਂ ਨੰਬਰ ਵਾਰਡ ਤੋਂ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਵਰਨ ਸ਼ਰਮਾ ਦੀ ਜਿਹੜੀ ਬਾਈ ਵੋਟਾਂ ਦੇ ਫਰਕ ਦੇ ਨਾਲ ਹੋਈ ਜਿੱਤ ਤੋਂ ਬਾਅਦ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਵੱਲੋਂ ਬੋਲਦਿਆਂ ਕਿਹਾ ਕਿ ਜੋ ਆਮ ਆਦਮੀ ਪਾਰਟੀ ਦੇ ਨੇਤਾ ਨੇ, ਉਹਨਾਂ ਦਾ ਨਾਂ ਲਏ ਤੋਂ ਬਿਨਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਅੱਡੀ ਚੋਟੀ ਦਾ ਜਿਹੜਾ ਵਾ ਜ਼ੋਰ ਲਗਾਇਆ ਗਿਆ, ਕਈ ਤਰ੍ਹਾਂ ਦੇ ਹੱਥ ਕੰਡੇ ਜਿਹੜੇ ਅਪਣਾਏ ਗਏ ਨੇ, ਕਈ ਤਰ੍ਹਾਂ ਦੇ ਜੋ ਧੱਕੇਸ਼ਾਹੀ ਨੂੰ ਲੈ ਕੇ ਉਹਨਾਂ ਵੱਲੋਂ ਜਿਹੜੇ ਨੇ ਸਵਾਲ ਚੁੱਕੇ ਗਏ ਨੇ। ਸੋ ਉਹਨਾਂ ਨੇ ਕਿਹਾ ਕਿ ਇਹ ਜੋ ਜਿੱਤ ਹੈ, ਇਹਨੂੰ ਸੈਮੀ ਫਾਈਨਲ ਦੱਸਦਿਆਂ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦਾ ਜੋ ਮੁੱਢ ਹੈ, ਇਸ ਜਿੱਤ ਦੇ ਵੱਲੋਂ ਜਿਹੜਾ ਵਾ ਉਹ ਬੰਨ੍ਹ ਦਿੱਤਾ ਗਿਆ। ਉਸ ਤੋਂ ਇਲਾਵਾ ਉਹਨਾਂ ਦੇ ਜੋ ਭਰਾ ਨੇ, ਜਿਵੇਂ ਬਲਜੀਤ ਸਿੰਘ ਪਾੜਾ ਨਗਰ ਨਿਗਮ ਦੇ ਪ੍ਰਧਾਨ, ਉਹਨਾਂ ਵੱਲੋਂ ਜੋ ਆਪਣੇ ਵੋਟਰ ਸਪੋਰਟਰਾਂ ਦਾ ਜਿਹੜਾ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ ਕਿ ਇਸ ਜਿੱਤ ਨੇ ਉਹਨਾਂ ਦੇ ਵਿੱਚ ਇੱਕ ਨਵੀਂ ਜਿਹੜੀ ਹੈ ਕੰਮ ਕਰਨ ਦੀ ਜਿਹੜੀ ਹੈ ਊਰਜਾ ਭਰ ਦਿੱਤੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਨਵੇਂ ਸਾਲ ਦੇ ਵਿੱਚ ਸ਼ਹਿਰ ਦੇ ਅੰਦਰ ਉਹਨਾਂ ਵੱਲੋਂ ਜਿਹੜਾ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਵੀ ਰਹਿੰਦੇ ਕੰਮ ਨੇ ਵਿਕਾਸ ਕਾਰਜਾਂ ਦੇ, ਉਹਨਾਂ ਸਾਰੇ ਨੇਪਰੇ ਚੜ੍ਹਾ ਦਿੱਤੇ ਜਾਣਗੇ। ਇਸ ਤੋਂ ਇਲਾਵਾ ਵਰਨ ਸ਼ਰਮ- ਸ਼ਰਮਾ ਨੇ ਵੀ ਬੋਲਦਿਆਂ ਜਿਹੜਾ ਆਪਣੇ ਵੋਟਰਾਂ ਸਪੋਰਟਰਾਂ ਦਾ ਜਿਹੜਾ ਤਹਿ ਦਿਲੋਂ ਜਿੱਥੇ ਧੰਨਵਾਦ ਕੀਤਾ, ਉੱਥੇ ਤੁਹਾਨੂੰ ਦੱਸ ਦਈਏ ਕਿ ਜੋ ਖੁਸ਼ੀ ਦਾ ਇਜ਼ਹਾਰ ਕਰਦਿਆਂ ਜਿੱਥੇ ਢੋਲ ਦੀ ਥਾਪ ਦੇ ਉੱਤੇ ਸਮਰਥਕਾਂ ਵੱਲੋਂ ਭੰਗੜੇ ਪਾਏ ਗਏ ਨੇ, ਆਤਿਸ਼ਬਾਜ਼ੀ ਚਲਾਈ ਗਈ ਆ, ਉੱਥੇ ਹੀ ਜੋ ਖੁਸ਼ੀ 'ਚ ਖੀਵੇ ਹੋਏ ਕਾਂਗਰਸ ਪਾਰਟੀ ਦੇ ਸਮਰਥਕ ਨੇ ਜਾਂ ਪਾੜਾ ਪਰਿਵਾਰ ਆ, ਉਹਨਾਂ ਵੱਲੋਂ ਬਰਿੰਦਰਮੀਤ ਸਿੰਘ ਪਾੜਾ ਤੇ ਬਲਜੀਤ ਸਿੰਘ ਪਾੜਾ ਸਮੇਤ ਜੋ ਝਾੜੂ ਦੇ ਤੀਲੇ ਤੀਲੇ ਹਨੂੰਮਾਨ ਚੌਂਕ ਦੇ ਵਿੱਚ ਖਿਲਾਰ ਕੇ ਜੋ ਖੁਸ਼ੀ ਦਾ ਵੱਖਰੇ ਢੰਗ ਦੇ ਨਾਲ ਇਜ਼ਹਾਰ ਕੀਤਾ ਗਿਆ। ਸੋ ਉਹਨਾਂ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਨੇ ਵਾਅਦੇ ਦਾਅਵੇ ਵੀ ਕੀਤੇ ਗਏ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਕਈ ਤਰ੍ਹਾਂ ਦੇ ਜਿਹੜੇ ਤੰਜ ਕੱਸਦੇ ਆ ਸਵਾਲ ਵੀ ਚੁੱਕੇ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੈ ਕਿ ਜਿਵੇਂ ਉਹਨਾਂ ਵੱਲੋਂ ਉਨੱਤੀ ਦੀਆਂ ਉਨੱਤੀ ਸੀਟਾਂ ਤੇ ਦੁਬਾਰਾ ਫਿਰ ਜਿਵੇਂ ਜੋ ਜ਼ਿਮਨੀ ਚੋਣ ਹੋਈ ਹੈ, ਉਹਦੇ ਆਪਣੀ ਜਿੱਤ ਦੀ ਕੜੀ ਹੈ ਜਿਹੜੀ ਉਹਨੂੰ ਬਰਕਰਾਰ ਰੱਖਿਆ ਗਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਦੋ ਹਜ਼ਾਰ ਸਤਾਈ ਦੇ ਉਹਨਾਂ ਨੇ ਵਾਅਦੇ ਕੀਤੇ ਗਏ ਅ, ਕੀਤੇ ਨੇ ਕਿ ਜਿਵੇਂ ਕਾਂਗਰਸ ਪਾਰਟੀ ਦੀ ਜੇ ਇੱਕ ਵੇਵ ਹੈ ਇਸ ਸੈਮੀਫਾਈਨਲ ਦੀ ਜਿੱਤ ਤੋਂ ਵੱਜ ਗਈ ਹੈ। ਹੁਣ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਣਾ ਇਹ ਹੋਏਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹਦੀ ਕੀ ਪਰਫਾਰਮੈਂਸ ਹੁੰਦੀ ਹੈ ਤੇ ਕਾਂਗਰਸ ਦੀ ਕੀ ਹੁੰਦੀ ਹੈ, ਸਮਾਂ ਦੱਸੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.